ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਦੁਸਹਿਰਾ ਕਮੇਟੀ ਵੱਲੋਂ ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਿਤੀ 12 ਅਕਤੂਬਰ ਨੂੰ ਦੁਸਹਿਰਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਸੰਬੰਧੀ ਬਾਬਾ ਟੁੱਕੜ ਗਿਰੀ ਸਮਾਧ ਤੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਪੂਰੇ ਨਗਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਉਸੇ ਹੀ ਸਥਾਨ ਤੇ ਸਮਾਪਤ ਹੋਈ। ਸ਼ੋਭਾ ਯਾਤਰਾ ਦੌਰਾਨ ਜਿੱਥੇ ਪ੍ਰਭੂ ਸ਼੍ਰੀ ਰਾਮ ਜੀ ਦੀ ਪਾਲਕੀ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਸੀ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ੋਭਾ ਯਾਤਰਾ ਦੌਰਾਨ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਝਾਕੀਆਂ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਪ੍ਰਬੰਧਕਾਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਮਿਤੀ 12 ਅਕਤੂਬਰ ਦਿਨ ਸ਼ਨੀਵਾਰ ਨੂੰ ਮਨਾਏ ਜਾ ਰਹੇ ਦੁਸਹਿਰਾ ਉਤਸਵ ਵਿੱਚ ਸ਼ਾਮਲ ਹੋ ਕੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਰਿਪੋਰਟ।
ਹਾਂਜੀ, ਮੈਂ ਅਮਰਜੀਤ ਸਿੰਘ, ਪ੍ਰਧਾਨ ਦੁਸਹਿਰਾ ਕਮੇਟੀ। ਜਿੰਨੇ ਵੀ ਸਾਡੇ ਪਿੰਡ ਦੇ ਲੋਕ ਨੇ ਤੇ ਜੋ NRI ਵੀਰ ਜਿਨ੍ਹਾਂ ਨੇ ਸਾਡੀ ਸਹਿਯੋਗ ਦਿੱਤਾ, ਸਾਰਿਆਂ ਦਾ, ਪਿੰਡ ਦੀ ਪੰਚਾਇਤ ਦਾ, ਮੋਹਤਬਰ ਬੰਦਿਆਂ ਸਾਰਿਆਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਹਾਂ।
ਇਹ ਸ਼ੋਭਾ ਯਾਤਰਾ ਜਿਹੜੀ, ਮੈਂ ਮਲਕੀਅਤ ਸਿੰਘ, ਨੰਬਰਦਾਰ ਪਿੰਡ ਪਾਂਸਟਾ। ਇਹ ਸ਼ੋਭਾ ਯਾਤਰਾ ਜਿਹੜੀ ਦੁਸਹਿਰਾ ਕਮੇਟੀ ਪਾਂਸਟਾ ਦੀ ਆ, ਉਹਨਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਮੋਨਿਟਰੀ ਜਿਹੜੀ ਉਹ ਸਾਡੀ ਫਾਈਨੈਂਸ਼ੀਅਲੀ ਹੈਲਪ ਕਰਦੇ ਆ, ਉਹਨਾਂ ਦੇ ਸਹਿਯੋਗ ਨਾਲ ਤੇ ਉਹਨਾਂ ਦੇ ਪਰਿਵਾਰਾਂ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀਆਂ ਦੇ ਪਿਆਰ ਦੇ ਸਦਕਾ ਇਹ ਹਮੇਸ਼ਾ ਦੁਸਹਿਰਾ ਕਮੇਟੀ ਇਹ ਤਿਉਹਾਰ ਮਨਾਉਂਦੀ ਹੈ। ਅੱਜ ਪਹਿਲੇ ਨਰਾਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਹੈ, ਜੋ ਚਾਰ ਚੁਫੇਰੇ ਪਿੰਡ ਦੇ ਵਿੱਚ ਕੱਢਿਆ ਜਾਂਦਾ ਹੈ ਤੇ ਗਰਾਊਂਡ ਤੱਕ ਜਾਂਦਾ ਹੈ, ਜਿੱਥੇ ਦੁਸਹਿਰਾ ਕਮੇਟੀ ਦੁਸਹਿਰਾ ਮਨਾਉਂਦੀ ਹੈ। ਇਹ ਜਿਹੜਾ ਸਾਡਾ ਦੁਸਹਿਰਾ ਹੈ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਪਿੰਡ ਦੇ ਬਹੁਤ ਹੀ ਵੱਧ ਚੜ੍ਹ ਕੇ ਲੋਕ ਹਿੱਸਾ ਲੈਂਦੇ ਨੇ। ਜਿੰਨੇ ਵੀ ਮੋਹਤਬਰ ਵਿਅਕਤੀ ਸਾਡੇ ਪਿੰਡ ਦੇ ਹਮੇਸ਼ਾ ਹੀ ਸ਼ੋਭਾ ਯਾਤਰਾ ਦੇ ਵਿੱਚ ਵੀ ਅਤੇ ਗਰਾਊਂਡ ਦੇ ਵਿੱਚ ਵੀ ਸਾਰੇ ਹਾਜ਼ਰ ਹੁੰਦੇ ਆ ਤੇ ਕਲਾਕਾਰਾਂ ਦਾ ਵੀ ਹੌਸਲਾ ਵਧਾਇਆ ਜਾਂਦਾ ਹੈ। ਕਲਾਕਾਰ ਬਹੁਤ ਆਲੇ ਦੁਆਲੇ ਦੂਰੋਂ ਦੂਰੋਂ ਪਿੰਡਾਂ ਤੋਂ ਹੁਣ ਸਾਡੇ ਕੋਲ ਢੋਲਕੀ ਵਾਲੇ ਆਏ ਆ ਤੇ ਹਿਮਾਚਲ ਤੋਂ ਆਏ ਨੇ। ਹਾਂਜੀ, ਇਸ ਕਰਕੇ ਅਸੀਂ ਇਹ ਜਿਹੜਾ ਸਾਰਿਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਮੈਂ ਬੜਾ ਧੰਨਵਾਦੀ ਹਾਂ ਇਹਨਾਂ ਦਾ, ਦੁਸਹਿਰਾ ਕਮੇਟੀ ਦਾ, ਜਿਹੜੇ ਇੰਨਾ ਹੰਭਲਾ ਮਾਰ ਕੇ ਸਾਰਿਆਂ ਨੂੰ ਨਾਲ ਲੈ ਕੇ ਇਸ ਤਿਉਹਾਰ ਨੂੰ, ਇਸ ਪੁਰਬ ਨੂੰ ਕਾਮਯਾਬ ਕਰਦੇ ਹਨ।
ਸਰ, ਦੁਸਹਿਰੇ ਵਾਲੇ ਦਿਨ 12 ਅਕਤੂਬਰ ਨੂੰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਦੁਸਹਿਰੇ ਵਾਲੇ ਦਿਨ 12 ਅਕਤੂਬਰ 2024 ਨੂੰ ਸਾਡਾ ਫਾਈਨਲ ਜਿਹੜਾ ਦੁਸਹਿਰਾ ਆ, ਉੱਥੇ ਗਰਾਊਂਡ ਦੇ ਵਿੱਚ ਆਪਣੇ ਪੁਲ ਦੇ ਕੋਲ, ਨਹਿਰ ਦੇ ਕੋਲ ਮਨਾਇਆ ਜਾਂਦਾ ਹੈ। ਮੈਂ ਇਹੀ ਅਪੀਲ ਕਰਨੀ ਚਾਹੁੰਦਾ ਹਾਂ ਪਿੰਡਾਂ ਵਾਲਿਆਂ ਨੂੰ ਵੀ, ਸਾਰੇ ਲੋਕਾਂ ਨੂੰ ਵੀ, ਜਿਹੜੇ ਆਉਣ ਉੱਥੇ ਬੜੀ ਸ਼ਾਂਤੀ ਬਣਾਏ ਰੱਖਣ ਤੇ ਮੇਲੇ ਦਾ ਆਨੰਦ ਮਾਣਨ। ਦੁਸਹਿਰਾ ਕਮੇਟੀ ਨੂੰ ਵੀ ਇਹ ਸਾਡੀ ਬੇਨਤੀ ਆ ਕਿ ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੀ ਸਲਾਹ ਦੇ ਨਾਲ ਹੀ ਇਸ ਨੂੰ ਨੇਪਰੇ ਚਾੜ੍ਹਨ, ਤਾਂ ਕਿ ਲੋਕ ਹਮੇਸ਼ਾ ਖੁਸ਼ੀ-ਖੁਸ਼ੀ ਇਹਨੂੰ ਸੰਪੰਨ ਕਰਨ ਤੇ ਆਉਂਦੇ ਸਾਲ ਲਈ ਫੇਰ ਗਾਹਾਂ ਇਹ ਖੁਸ਼ੀਆਂ ਫੇਰ ਪਿੰਡ ਨਗਰ ਦੇ ਵਿੱਚ ਆਉਣ।